ਮੇਰੇ ਕਹੇ ਬੱਕਰੀ ਪਾ ਲਾ ਜ਼ਿਆਦਾ ਰੱਖ ਨਾ ਪੂਰੇ ਬਾਰਾਂ ਦੀ ਹੋ ਗਈ ਤੇਰੀ ਯਾਰ।
ਬੱਕਰੀ ਸੋਹਣੀ ਆ ਜੀ ਧਨੌਲੇ ਦੀ ਮੰਡੀ ਦੇ ਵਿੱਚ,
ਆ ਫੜ ਓਏ।
ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ ਸੌਦਾ ਦੇਖੋ।
ਨਾ ਪੂਰੇ ਬਾਰਾਂ ਦੀ।
ਬਾਰਾਂ ਹਜ਼ਾਰ ਰੁਪਿਆ, ਬਾਰਾਂ ਹਜ਼ਾਰ ਰੁਪਿਆ ਬੱਕਰੀ ਦਾ।
ਉਹ ਬਾਰਾਂ ਦੀ ਯਾਰ, ਬੜਾ ਧੱਕਾ ਕਰ ਦੇਣਾ ਕਰ
ਨਾ ਨਾ ਨਾ, ਇਹਦੇ ਚ ਧੱਕਾ ਕਾਹਦਾ ਯਾਰ?
ਕਰ ਦਿਓ share, like,
ਐ ਧੱਕਾ ਕਰਦਾ।
ਕਿਉਂ ਜੀ?
ਚੈਨਲ ਸਬਸਕ੍ਰਾਈਬ।
ਨਹੀਂ ਨਹੀਂ,
ਆਪਣੀ ਬੱਕਰੀ ਬਈ?
ਮੈਂ ਲੈ ਕੇ ਰਾਜੀ ਚੱਲਦਾ ਵੀ ਨਾ, ਮੈਂ
ਉਹ ਬੱਚੀ ਠੀਕ ਆ ਪੁੱਤ।
ਲਓ ਜੀ ਮਿੱਤਰੋ,
ਚੱਲਦਾ ਡੇਢ ਸੌ ਬੱਕਰੀ ਇੱਕ ਮੁਕਾਬਲਾ ਤੇਰੀ ਇੱਕ ਮੋੜੀ ਨਹੀਂ, ਤੇਰੀ
ਉਹ ਮੈਂ ਤਾਂ ਹੈਗਾ ਚੰਗੀ ਖੜ
ਠੀਕ ਹੈ ਜੀ।
ਮੋੜੀ ਨਹੀਂ,
ਜਾ, ਜੇ ਗਮਾਂਢ ਦੀ ਚੰਗੀ ਬੱਕਰੀ ਵਗ ਜੇ ਨਾ ਕਿਤੇ ਮੈਂ
ਤੇਰੀ ਮੋੜੀ ਨਹੀਂ ਕਭੀ।
ਲਓ ਜੀ, ਬੱਕਰੀ ਸੋਹਣੀ ਆ ਜੀ।
ਮੈਂ ਤਾਂ ਇੱਕ ਮਿੰਟ ਮੈਂ ਤੁਹਾਡਾ ਬਾਈ ਵੱਲ ਮੇਰੇ ਕੋਲ ਬੱਕਰੀਆਂ ਤਿੰਨ ਜਾਂ ਚਾਰ ਸੁਣ ਲਈ
ਬਰਾਲੇ ਵਗ ਗਿਆ।
ਠੀਕ ਹੈ ਜੀ।
ਗੱਲ, ਭੇਡਾਂ ਮੇਰੇ ਕੋਲ ਚਾਲੀ ਪੰਜਾਹ ਦੀਆਂ। ਮੈਂ ਤਾਂ ਬੱਕਰੀ ਦੁੱਬਰ ਮਿਲਦਾ, ਮੈਂ ਤਾਂ ਉਹਦੀ ਛਿਲਕਾ ਗਿਆ, ਕਣਕ ਦਾ ਢੋਲ ਪਿਆ ਬੱਕਰੀ ਇੱਕ ਢੋਲ ਖਾਲੀ ਕਰ।
ਉਹ ਦੇ ਦੇ ਓਏ, ਫੜਾ ਦੇ।
ਨਾ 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 ਫੜਾ ਦੇ ਬਾਰਾਂ ਦੀ ਕਹਿੰਦਾ
ਐ ਨਹੀਂ ਗੱਲ ਸੁਣੀ ਮੇਰੀ, ਕਿਹੜਾ ਭੁਲੇਖਾ ਕਹੀਂ ਜਾਣੀ ਸੇਵਾ ਚ ਹੀ ਆ।
ਉਹ ਧਾਰ ਕੀ ਹੈ ਇਹ?
ਉਹ ਬਾਰਾਂ ਦੀ ਉਹ ਕਹੀ ਜਾਂਦਾ।
ਮੈਂ ਤਾਂ ਪਹਿਲੋਂ ਦਬਾਉ ਰਿਹਾ, ਮੇਰਾ ਗਮਾਂਢੀ ਹੈ, ਇਹਨੂੰ ਦੁਬਾਰੇ ਬੋਲ।
ਲੈ ਗਿਣ ਲਾ ਰੁਪਈਆ
ਨਾ ਨਾ ਜੀ, ਬਾਰਾਂ ਦੀ ਬੋਲਾ ਯਾਰ,
ਉਹ ਫੜਾ ਜਾ ਬਾਰੀ ਫੜ ਦੇ, ਬਾਰੀ ਫੜਾ ਦੇ,
ਬਾਰਾਂ ਹਜ਼ਾਰ
ਲਿਖਾਈ ਕਰੋ
ਦੇਖੀ ਜਾਓ ਵੀਡੀਓ, ਕਰ ਦਿਓ ਸ਼ੇਅਰ।
ਬਾਰੀ ਫੜਾ।
ਭਾਈ ਇਹਨਾਂ ਦੀ ਚੱਲ ਬਾਰਾਂ ਫੜਾ ਫੜਾ ਰੱਬੀ ਪੱਠ ਲਈ।
ਆਹ ਮੁੰਡੇ ਦੀ ਆ। ਕੀ ਨਾਮ ਮਿੱਤਰਾ ਤੇਰਾ? ਰੱਬੀ। ਪਿੰਡ ਕਿਹੜਾ? ਪਿੰਡ ਭੱਠਲਾ। ਲਓ ਵੀ ਰੱਬੀ ਭੱਠਲ ਵਾਲੇ ਨੇ ਬੱਕਰੀ ਵੇਚਦਾ, ਹੁਣ ਸੌਦਾ ਹੋਈ ਜਾਂਦਾ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ।
ਨੌ
ਲਓ ਜੀ, ਲਿਖਾਈ ਸ਼ੁਰੂ ਆ।
ਗਿਆਰਾਂ
ਆ ਪੈਸਿਆਂ ਦੀ ਗਿਣਿਆ ਜੀ।
ਆਹ ਫੜ ਦੀ ਤੇਰਾ ਬਾਈ।
ਉਹ ਵੀ ਬਾਰਾਂ ਹਜ਼ਾਰ ਰੁਪਈਆ
ਜਾਣਾ ਪੁੱਤ ਕਿਹੜੇ ਪਾਸੇ ਹੈ?
ਬਾਈ ਨੂੰ ਵੀ ਵਾਅਦਾ ਕਰੇ।
ਉਹ ਬਾਈ ਨੇ ਦਿੱਤੀ ਹੈ।
ਪੱਠਾ
ਜਾਣਾ ਕਿਹੜੇ ਪਾਸੇ ਆ?
ਪਟਣਾ ਜੀ।
ਪਟਣਾ ਜੀ।
ਪੱਠਣੀ ਜਾਣਗੇ
ਮੇਰਾ ਪੁੱਤ ਇੱਕ ਕੰਮ ਕਰ ਜੀ, ਤੈਂ ਨਾ ਪੱਕੀ ਮੇਰਾ ਚੁੰਗੀ ਦੇ ਬੱਕੀ ਲੈ ਜੀ, ਬੱਕੀ ਤਾਂ ਬੱਕੀ ਲਓ ਵੀ ਦੇਖੇ ਮੈਂ ਹੋਣੀ
ਵੀਡੀਓ ਕਰ ਦਿਓ ਸ਼ੇਅਰ ਦੱਬ ਕੇ ਜੀ।
ਕਿੱਥੇ ਜੀ?
ਚੁੰਗੀ ਦੇ ਬਰਾਲੇ
ਆ ਚੁੰਗੀ ਤੇ ਤੇ ਨਾਲ ਹੀ ਟੀ ਪੈਂਟ ਸੀ।
ਹੂੰ ਤੀਹ ਪੈਂਹਠ ਤੇ ਕਹਿੰਦੇ, ਜਾਂਦੇ ਜਾਂਦੇ ਲਾ ਦਿਓ।
ਤੀਹ ਪੈਂਟ ਤੇ ਐ ਮੁੜ ਜਾਓ।
ਹੂੰ
ਕਿੱਧਰ ਨੂੰ ਤਾਂ ਹੋਰ ਧੌਲ ਨੂੰ ਮੁੜਨਾ।
ਉਹ ਖੜ ਜਾ ਜੀ, ਬੱਕਰੀ ਪਿੰਜਰੇ ਦਾ
ਲਓ ਜੀ।
ਕੋਈ ਆਏ ਨਾ ਕੋਈ ਫੇਰ ਕਿਉਂ ਯਾਰ, ਕੀ ਫਰਕ ਪੈਂਦਾ ਦੋ ਮਿੰਟਾਂ ਨਾਲ।
ਯਾਰ,
ਕਿੱਥੇ ਧਨੌਲੇ ਦਾ ਜਾਵਾਂਗੇ?
ਚੁੰਗੀ ਤੀਹ ਪੈਂਟ ਨਹੀਂ ਹੈਗਾ
ਉਹ ਯਾਰ ਬਾਬਾ ਬਾ ਬੱਟੇ ਦੇ ਯਾਰ ਕੱਦ ਬੱਕੀ ਵਿੱਚ ਲੱਗਾ ਯਾਰ ਸਾਡੇ
ਬਰਾਲੇ।
ਲਓ ਵੀ ਮਿੱਤਰੋ, ਬਾਰਾਂ ਹਜ਼ਾਰ ਦੀ ਬੱਕਰੀ ਵਿਕ ਚੁੱਕੀ ਹੈ ਜੀ, ਬਾਰਾਂ ਹਜ਼ਾਰ ਦੀ ਬਾਈ। ਆਹ ਬੱਕਰੀ ਲਾਲ ਹੁਣੀ ਸੌਦਾ ਹੋਇਆ ਜੀ, ਸਦੀਕ ਨੇ ਸੌਦਾ ਕਰਾਇਆ। ਦੇਖੋ ਵੀਡੀਓ ਵੀ ਕਰ ਦਿਓ share, like, YouTube channel Jatt life ਛਿਹੱਤਰ, ਫੇਸਬੁੱਕ ਪੇਜ ਪੰਜਾਬੀ ਯੋਧੇ ਨੂੰ ਫੋਲੋ ਕਰ ਦਿਓ।
ਉਹ ਮਾਰੋ ਕਹੀ ਲਗਾ ਕਹਿੰਦਾ ਫਿਰ ਲੈਂਦੀ ਨੀ ਬੱਕਰੀ।
ਆਈਡੀ ਆਪਣੀ ਰਾਜਵਿੰਦਰ ਸਿੰਘ ਧਾਲੀਵਾਲ ਦੇ ਨਾਂ ਤੇ ਆ।
ਐ ਤੇ ਮੈਂ ਕਿਹਾ ਤੈਨੂੰ ਕੌਣ ਪਾਈ ਇਹ
ਤੇ ਵੀਡੀਓ ਸ਼ੇਅਰ ਕਰਕੇ ਲਾਈਕ, ਘੰਟੀ ਵਾਲਾ ਬਟਨ ਵੀ ਲਾਜ਼ਮੀ ਦਬਾ ਦਿਓ।
ਉਹ ਯਾਰ ਮੈਂ ਤਾਂ ਕਹਿੰਦਾ ਤੈਨੂੰ ਪਤਾ ਮੈਂ ਤਾਂ ਹੋਰ ਫੜ ਲੂੰ
ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਫਿਰ ਆਪਣਾ ਫੋਨ ਨੰਬਰ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਜੀ।
ਮੈਂ ਤੂੰ ਲੈ ਗੇੜੇ ਨਾਲ ਵਗ ਗਿਆ। ਤੈਨੂੰ ਮਖਾ ਦੇ, ਤੈਨੂੰ ਖੁਸ਼ ਕਰਕੇ ਆਊਂ,
ਦੂਜਾ ਨੰਬਰ ਆ ਉਨਾਸੀ ਸੱਤ ਸੌ ਤੇਤੀ ਤਰਾਨਵੇਂ ਅੱਠ ਸੌ।
ਫੋਨ ਕਰ ਦੇ
ਦੇਖੋ ਜੀ, ਹੋ ਗਿਆ ਸੌਦਾ
ਸੌ ਰੁਪਇਆ ਮੋੜ ਦੇ, ਹੱਥ ਕੇ ਮੋੜ ਦੇ, ਹੱਥ ਕੇ ਲੈਣਾ
ਬੱਕਰੀ ਦਾ।
ਤੈਨੂੰ ਖੁਸ਼ ਕਰ, ਤੈਨੂੰ ਖੁਸ਼ ਕਰੂੰ।
ਗੱਲ ਮੁੱਕ
ਸੌਦਾ ਹੋਇਆ, ਸੌਦਾ ਬਹੁਤ ਵਧੀਆ ਹੋਇਆ, ਦੇਖ ਸਕਦੇ ਹੋ।
ਚੱਕ
ਨਾ ਤੇਰੀ ਮੋੜੀ ਇੱਕ ਮੈਂ ਲੈਂਦਾ ਨਹੀਂ
ਕਰਤਾ ਸਦੀਕ ਵੀ ਖੁਸ਼।
ਉਹ ਮਹਾ ਯਾਰ।
ਠੀਕ ਹੈ, ਚੱਲ ਕੋਈ ਨਾ, ਉਹ ਤੈਨੂੰ ਵਾਧਾ ਕਰੂਗੀ।
ਸਿੱਧੀ ਗੱਲ ਨਹੀਂ, ਮੈਂ ਲੈ ਕੇ ਰਾਜੀ ਨਹੀਂ, ਬੱਕਰੀ ਚੱਲਦਾ ਮੈਂ।
ਠੀਕ ਹੈ, ਠੀਕ ਹੈ ਬਈ। ਬੱਕਰੀਆਂ ਹੋਰ ਬਹੁਤ ਵਧੀਆ ਖੜੀਆਂ ਬਾਈਆਂ ਕੋਲ, ਤੁਸੀਂ ਦੇਖ ਸਕਦੇ ਹੋ ਧਨੌਲੇ ਦੀ ਮੰਡੀ ਦੇ ਵਿੱਚ ਸੌਦੇ ਸੌਦੇ। ਲਓ ਵੀ ਆਥਣ ਦਾ ਟਾਈਮ ਆ ਮਿੱਤਰੋ, ਮੰਡੀ
ਉਹ ਯਾਰ ਕਮਾਲ ਵਾਲੀ ਗੱਲ ਆ,
ਉਹ ਕਾਹਦਾ ਸੌਦਾ ਕਰੀਏ ਨਾ? ਬੱਕਰੇ ਦਾ?
ਕਮਾਲ ਵਾਲੀ ਗੱਲ ਆ।
ਤੇਜੂ ਛੋਟੇ ਭਾਈ, ਕਿਹੜਾ ਸੌਦਾ?
ਉਹ ਜਾਂਦੀ ਆ, ਹੋ ਜਾਂਦੀ ਆ ਉਹ ਪਈ।
ਅੱਛਾ, ਹੋ ਜਾਂਦੀ ਹੈ ਜਿਹੜੀ। ਕਿੰਨੇ ਦਾ ਹੋ ਗਿਆ ਸੌਦਾ? ਹੋ ਗਿਆ ਦਾ?
ਨਾ ਜੀ,
ਹੋਇਆ ਨਹੀਂ।
ਨਾ ਨਾ ਇੰਨੇ ਦਾ ਯਾਰ ਤੇਜੂ
ਲਓ ਵੀ ਮਿੱਤਰੋ, ਵੀਡੀਓ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ। ਤੇਜੂ ਘਰ ਨੂੰ ਜਾਣਾ ਓਏ?
ਕਿੰਨੇ ਕਰ ਗਿਆ?
ਹੈ ਸਾਢੇ ਸੱਤ।
ਕਿੰਨੇ ਆ ਗਿਆ?
ਕਿਹੜੇ ਦਾ?
ਹਾਂ, ਉਹ ਹੋ ਜਾਂਦੀ ਆ ਬੱਕਰੀ ਆ, ਸਾਢੇ
ਉਹ ਹੋ ਜਾਂਦੀ ਆ ਬੱਕਰੀ।
ਸਾਢੇ ਸੱਤ।
ਸੱਤ ਦੀ ਆ ਬੱਕਰੀ ਹੈ।
ਦੇਖ ਲਿਆ ਕੇ।
ਉਹ ਜਾਂਦੇ ਜੀ ਮੁੰਡਾ ਲਈ।
ਦੇਖ ਲੈ ਭਰਾ,
ਤੇਜੂ ਕਿੰਨੇ ਨਗ ਵੇਚ ਤੇ ਖੜ ਕੇ ਦੱਸ।
ਆਪਾਂ ਤਾਂ ਇੱਕੋ ਹੀ ਵੇਚੀ ਆ ਬਈ।
ਉਹੀ ਬੱਕਰੀ ਕਿੰਨੇ ਹਜ਼ਾਰ ਦੀ ਵੇਚੀ?
ਹਾਂ, ਸਾਢੇ ਚੌਦਾਂ।
ਸਾਢੇ ਸਾਢੇ ਚੌਦਾਂ ਹਜ਼ਾਰ ਦੀ।
ਚੌਦਾਂ।
ਤੇ ਉਹਦੇ ਮਗਰ ਕ- ਦੁੱਧਾ ਦਿੰਦੀ ਸੀ?
ਨਾ, ਦੁੱਧ ਦਿੰਦੀ ਸੀ ਹੁਣ।
ਬ- ਗੱਭਣ ਹੈਗੀ ਸੀ?
ਗੱਭਣ ਮਹੀਨੇ ਕੁ ਦੀ।
ਮਹੀਨੇ ਦੀ ਗੱਭਣ ਸੀ। ਵਧੀਆ ਵੇਚ ਗਈ।
ਵਧੀਆ ਵੇਚੀ, ਪੂਰੀ ਸਭ ਠੀਕ।
ਠੀਕ ਹੈ। ਹੋਰ ਸੁਣਾ, ਠੀਕ ਹੈ? ਕਾਇਮ ਆ? ਠੀਕ ਹੈ। ਵਧੀਆ ਚੱਲਦਾ ਕੰਮ?
ਹਾਂ ਹਾਂ, ਜਾਵਾਂ।
ਓਕੇ ਦੀ ਰਿਪੋਰਟ ਆ। ਕਿੰਨੀਆਂ ਬੱਕਰੀਆਂ ਹੁਣ ਸਾਰੀਆਂ ਆਪਣੇ ਕੋਲੇ?
ਬੱਕਰੀਆਂ ਹੋਣਗੀਆਂ ਪੰਜਾਹ ਪਚਵੰਜਾ।
ਪੰਜਾਹ ਪਚਵੰਜਾ। ਭੇਡਾਂ?
ਭੇਡਾਂ ਦੋ ਹੀ ਨੇ ਆਪਣਾ, ਉਹਦਾ ਊਂ ਸ਼ੌਂਕੀਆ ਰੱਖੀਆਂ।
ਭੇਡਾਂ ਦੋ ਹੀ ਨੇ। ਠੀਕ ਹੈ, ਸ਼ੌਂਕ ਵਜੋਂ। ਠੀਕ ਹੈ ਜੀ। ਆ ਮੇਲਾ ਆ ਗਿਆ ਆਪਣਾ ਪੰਜ ਛੇ ਸੱਤ ਦਾ ਮੰਡੀ 'ਚ, ਬੱਕਰੀਆਂ ਦਾ ਮੇਲਾ ਵੀ ਹੈ।
ਹਾਂ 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 ਹਾਂ।
ਠੀਕ ਹੈ, ਮੱਝਾਂ ਦਾ ਵੀ ਹੈ, ਝੋਟਿਆਂ ਦੇ ਵੀ ਹੈ, ਕੱਟੀਆਂ ਦੇ ਵੀ, ਕੱਟਿਆਂ ਦੇ ਵੀ ਹੈ। ਲਓ ਜੀ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ ਜੀ। ਆਹ ਬੱਕਰੀ ਬਹੁਤ ਸੋਹਣੀ ਹੈ ਜੀ। ਉਹ ਕਿਵੇਂ ਮੁੰਡਿਆ, ਕਾਇਮ ਆ? ਆਪਣੀ ਬਲਈ ਆ ਬੱਕਰੀ ਇਹ?
ਆਪਣੀ।
ਆਪਣੀ ਆ। ਵਿਕੀ ਦੇ ਹਲੇ? ਕੀ ਰੇਟ ਆ ਵੀਰੇ?
ਇਹ ਸੋਲਾਂ ਹਜ਼ਾਰ ਰੁਪਏ।
ਸੋਲਾਂ ਹਜ਼ਾਰ। ਸੂਣ ਵਾਲੀ ਆ?
ਨਾ, ਅੰਦਰ ਹੀ।
ਫੰਡਰ ਹੈ, ਫੰਡਰ ਆ ਬਾਈ। ਸੋਲਾਂ ਹਜ਼ਾਰ ਰੁਪਏ ਮੰਗਦਾ। ਚਲੋ ਉਹ ਮੰਗਣਾ ਹੀ ਹੈ ਨਾ, ਅਗਲੇ ਦਾ ਧਾਣਾ। ਵੀਡੀਓ ਕਰ ਦਿਓ ਸ਼ੇਅਰ। ਯਾਨੀ ਸੋਲਾਂ ਦੀ ਹੈ ਨਹੀਂ, ਦਸ ਕੁ ਦੀ ਬੱਕਰੀ ਹੈਗੀ ਆ, ਅੱਠ ਦਸ ਦੀ। ਲਓ ਜੀ ਮਿੱਤਰੋ, ਧਨੌਲਾ ਬੱਕਰਾ ਮੰਡੀ ਹੈ ਜੀ। ਬਹੁਤ ਵਧੀਆ ਮਾਲ ਪਹੁੰਚਿਆ ਜੀ ਮੰਡੀ ਦੇ ਵਿੱਚ। ਆਥਣ ਦਾ ਟਾਈਮ ਹੈ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੌਦੇ ਵਧੀਆ ਹੋਏ ਅੱਜ, ਸੌਦੇ ਮਾੜੇ ਨਹੀਂ ਹੋਏ। ਤੁਹਾਨੂੰ ਉਧਰ ਚੱਲ ਕੇ ਵੀ ਦਿਖਾਉਣੇ ਆ ਜੀ। ਤੇ ਮੰਡੀ ਦਾ ਐਡਰੈਸ ਦੇਖ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। JATT LIFE ਛਿਹੱਤਰ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਮੇਮਣੇ ਪਹੁੰਚੇ ਆ। ਜੇ ਕਿਸੇ ਨੇ ਖਰੀਦਣੇ ਆ ਬੱਕਰੇ, ਦੇਖੋ ਅੱਜ ਸੌਦੇ ਬਹੁਤ ਹੋ ਗਏ ਜੀ, ਸੌਦੇ ਬਹੁਤ ਹੋ ਗਏ। ਲਾਲ ਬੱਕਰੇ ਆ ਜੀ, ਦੇਖ ਸਕਦੇ ਹੋ। ਓਏ ਆ ਕੱਢੋ, ਪਾਈ ਬੈਠਾ ਬਈ ਓਏ। ਲਓ ਜੀ ਮਿੱਤਰੋ, ਉਹ ਬੱਕਰੀ ਆ ਗਈ।
ਬੱਕਰੀ ਤੈਨੂੰ ਕਿਹੜੇ ਬੰਦੇ ਕੋਲੇ ਬੱਕਰਾ ਯਾਰ, ਉਹ ਖਾਂਦੀ ਕਿਉਂ ਰੱਖੂਗਾ ਇਹਨਾਂ ਨੂੰ?
ਬੜਾ ਚਿਰ ਪਿੱਛੋਂ ਆਂਡੇ ਵਾਲਿਆ।
ਹਾਂ, ਹੋਰ ਠੀਕ ਆ ਬਾਈ?
ਠੀਕ ਆ, ਬਹੁਤ ਵਧੀਆ। ਨਾ ਜਿਹੜਾ ਬਹੁਤ ਚਿਰ ਪਿੱਛੋਂ ਆਇਆ।
ਹਾਂ ਹਾਂ।
ਟਰੈਕਟਰ ਵੇਚ ਗਿਆ?
ਨਾ, ਹਜੇ ਖੜਾ।
ਖੜਾ, ਠੀਕ ਹੈ। ਲੋ ਵੀ ਇਹਦੇ ਕੋਲ ਟਰੈਕਟਰ ਹੈਗਾ, ਆਸਾ ਟਰੈਕਟਰ ਜੇ ਕਿਸੇ ਨੇ ਲੈਣਾਗਾ ਬੋਲ ਦੇ ਵਿੱਚ।
ਬੱਕਰੀਆਂ ਪਿੱਛੇ ਬੱਟਾ ਛੱਟਾ ਵੀ ਲਾ ਲਾਂਗੇ।
ਟਰੈਕਟਰ ਦਾ?
ਹਾਂ।
ਠੀਕ ਹੈ। ਤੇ ਬੱਕਰੀਆਂ ਪਿੱਛੇ ਵੀ ਕਹਿੰਦੇ ਲਾ ਲੈ। ਕਿੰਨਾ ਮਾਡਲ ਟਰੈਕਟਰ ਦੱਸ ਦੇ ਹੁਣ ਵਿੱਚ।
ਟਰੈਕਟਰ ਹੈਗਾ ਨੱਬੇ ਮਾਡਲ ਆ, ਸੈਲਫ ਸਟਾਰਟ ਐਸਰ।
ਨੱਬੇ ਮਾਡਲ, ਠੀਕ ਆ। ਤੇ ਠੀਕ ਹੈ,
ਬੱਕਰੀਆਂ ਨਾਲ ਵੀ ਕਰ ਲਾਂਗੇ, ਜੇ ਕੋਈ ਵਿੱਚ ਮੋਟਰ ਐਂਗਲ ਕਟਾਉਣਾ ਹੋਵੇ ਉਹ ਵੀ ਕੱਟ ਲਾਂਗੇ।
ਉਹ ਵੀ ਕੱਟ ਲਾਂਗੇ।
ਹਾਂ ਹਾਂ, ਸਭ ਕੁਝ ਲੈ ਲਾਂਗੇ, ਲੰਗੜੀ ਡਿਊਟੀ ਕਬੂਲ ਆ।
ਠੀਕ ਹੈ। ਹੂੰ, ਕਬੂਲ ਹੈ। ਲੋ ਜੀ, ਵੱਡੇ ਵੱਡੇ ਗਾਹਕ ਖੜੇ ਅੱਜ ਮੰਡੀ ਦੇ ਵਿੱਚ। ਦੇਖੋ ਜੀ, ਵੱਡੇ ਵੱਡੇ ਵਪਾਰੀ ਆਏ ਸੀ ਧਨੌਲੇ ਦੀ ਮੰਡੀ ਦੇ ਵਿੱਚ। ਕਰ ਦਿਓ ਲਾਈਕ ਸ਼ੇਅਰ ਵੀਡੀਓ। ਸੌਦੇ ਬਹੁਤ ਜ਼ਿਆਦਾ ਹੋਏ ਜੀ ਅੱਜ ਧਨੌਲੇ ਦੀ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬੱਕਰੀਆਂ ਬੱਕਰੀਆਂ। ਲਓ ਜੀ, ਆਹ ਬੱਕਰੀ ਦਾ ਕੱਦ ਤੁਸੀਂ ਦੇਖ ਸਕਦੇ ਹੋ, ਪੂਰਾ ਵੱਡਾ ਕੱਦ ਹੈ। ਭੂਰੇ ਦੀਆਂ ਬੱਕਰੀਆਂ ਮੇਰੇ ਹਿਸਾਬ ਨਾਲ। ਆਹ ਤਾਂ ਭੂਰੇ ਦਾ ਮਾਲ ਲੱਗਦਾ ਨਾ ਓਏ, ਇਹ ਕਿਹਦਾ ਗਾ? ਲਓ ਜੀ, ਦੇਖੋ ਬੱਕਰੀ, ਬੱਕਰੀ ਦਾ ਬਾਈ ਨੱਕ ਨੁੱਕ ਦੇਖੋ ਤੁਸੀਂ, ਨੱਕ ਦੇਖੋ ਬੱਕਰੀ ਦਾ, ਭੁੱਖ ਲੈਂਦੀ ਆ। ਕੁੰਡੇ ਸਿੰਗ ਆ, ਕੁੰਡਾ ਨੱਕ, ਕੰਨ ਦੇਖੋ, ਕਿਆ ਬਾਤ ਆ। ਇਹ ਡੱਬੀ ਬੱਕਰੀ ਆ, ਚਿੱਟੀ ਲਾਲ। ਦੇਖੋ ਬਾਈ, ਕਰ ਦੋ ਸ਼ੇਅਰ ਲਾਈਕ ਵੀਡੀਓ ਜੀ। ਧਨੌਲਾ ਬੱਕਰੀ ਮੰਡੀ ਆ। ਦੇਖੋ ਮਿੱਤਰੋ, ਕਿਆ ਬਾਤ ਹੈ ਯਾਰ, ਹੈਂ ਕਿਆ ਕਿਵੇਂ ਖੇਡਦਾ ਦੇਖੋ, ਘੈਂਟ ਆ ਜੀ ਕੰਮ ਧਨੌਲਾ ਮੰਡੀ ਦੇ ਵਿੱਚ। ਬਹੁਤ ਸੋਹਣੇ ਮੇਮਣੇ ਜੀ। ਬਾਈ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ ਚੰਗਾ। ਕਿਵੇਂ ਲੱਗੀ ਜੀ ਮੰਡੀ? ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਹੁਣ ਮੰਡੀ ਜੀ ਥੋੜੀ ਜਿਹੀ ਉਹ ਹੋ ਗਈ ਨਾ, ਉੱਪਰ ਤੜਕੇ ਬਹੁਤ ਭਰੀ ਪਈ ਸੀ, ਕਿਉਂਕਿ ਹੁਣ ਆਥਣ ਦਾ ਟਾਈਮ ਹੈ ਜੀ। ਇਹ ਬੱਕਰੀਆਂ ਬਾਈਆਂ ਨੇ ਚੜਾ ਲਈਆਂ, ਕੁਰਸੀਆਂ ਕਰਸੀਆਂ ਸਾਂਭੀ ਜਾਂਦੇ, ਤੇ ਇਹਨੇ ਵੀ ਆਪਦੀ ਰੇਹੜੀ ਲੱਦ ਲਈ ਬਾਈ ਨੇ, ਤੁਸੀਂ ਦੇਖ ਸਕਦੇ ਹੋ। ਕਰ ਦਿਓ ਵੀਡੀਓ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ। ਬਾਈ ਦੀ ਆ ਕੱਟੂ ਵਾਲੇ ਦੀ।
ਕਾਸ ਮਰਜ਼ੀ ਆ ਭਾਈ, ਮੇਰੇ ਤਾਂ ਇਹੀ ਜੀ ਆਦਤ ਆ, ਲਾਸ਼ ਨਹੀਂ ਤੂੰ ਮਾਲ ਨੂੰ ਰੱਖਦਾ ਲਾ ਕੇ।
ਠੀਕ ਹੈ ਜੀ।
ਮੈਂ ਇਕੱਲਾ ਜਾਣਾ।
ਉਹ ਬੱਕਰੀ ਮੇਰੇ ਮਨ ਲੱਗ ਦੂਰ ਕੰਨੀ ਦੀ ਪਹਿਲਾਂ ਵੇਖ ਕੇ ਲੰਘ ਗਿਆ, ਮੈਂ ਲਈ ਨਹੀਂ, ਮੈਂ ਕੀ ਕਰਾਉਣੀ ਆ, ਪਿੱਛੋਂ ਆ ਕੇ ਬਸ ਮੂਡ ਬਣ ਗਿਆ, ਆਪਾਂ ਲੈ ਲਈ।
ਬੱਕਰੀ ਇਹ ਵੀ ਬਹੁਤ ਸੋਹਣੀ ਆ ਯਾਰ, ਦੂਜੇ ਸੂਏ ਬੱਕਰੀ ਹੈ, ਦੇਖ ਸਕਦੇ ਹੋ। ਗੱਭਣਾ ਢਾਈ ਮਹੀਨਿਆਂ ਦੀ ਸੋਹਣੀ ਬੱਕਰੀ ਹੈ।
ਨਾ ਵੀ ਨਹੀਂ ਬੱਕਰੀ ਮਾੜੀ।
ਕਰ ਦਿਓ ਸ਼ੇਅਰ। ਉਹ ਲੈ ਲਈ ਲੈ ਵਾਲਾ ਕਿ ਚੱਲਦਾ ਵਿੱਚ ਹੀ ਸੌਦਾ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੋਕ ਲੈ ਪਹਿਲਾਂ।
ਦੇਖੋ ਦੇਖੋ ਜੀ ਮੰਡੀ ਦਾ ਦ੍ਰਿਸ਼, ਲੱਦ ਲਿਆ ਬਾਈਆਂ ਨੇ, ਧਨੌਲਾ ਮੰਡੀ ਹੈ ਜੀ। ਕੋਈ ਵੀਡੀਓ ਸੌਦਾ ਹੋਈ ਜਾਂਦਾ, ਆਹ ਬੱਕਰੀ ਦਾ ਸੌਦਾ ਚੱਲਦਾ ਜੀ।
ਕਿੱਥੇ ਆ ਫਿਰਦਾ?
ਇੱਕ ਮਿੰਟ, ਮੇਰੀ ਗੱਲ ਸੁਣ। ਤੇਰੇ ਤੇਰੀ ਬੱਕਰੀ ਸੀ ਇੱਥੇ ਪਹਿਲੀ ਮੰਡੀ ਦੇਖੀ, ਦੂਜੀ ਫੇਰ ਮੇਰੇ ਫਿੱਟ ਆ ਗਈ, ਮੂੰਹ ਮੱਗੇ ਦੇ ਆ ਜਿਹੜੀ ਚੀਜ਼ ਫਿੱਟ ਆ ਜੇ ਨਾਲ।
ਉਹ ਲੈਣੀ ਸੀ ਉਹ ਸੀ।
ਉਹ ਉਹ ਸੋਲਾਂ ਤੇ ਦਾ ਉਹ ਚਾੜ ਗਿਆ।
ਉਹ ਕਾਣੂ ਯਾਰ ਕਰ ਤੂੰ ਤਾਂ ਉਹ ਬੱਕਰਾ ਲਗਾ ਧੱਕਾ ਨਾ ਕਰਿਆ ਕਰ, ਫੜੋ ਪਤੇ ਨੂੰ ਆਪਦੇ ਪਿਓ ਨੂੰ ਲੈ ਕੇ ਆ ਤੂੰ ਆ ਪੈਸੇ ਕੱਢ।
ਲਓ ਜੀ, ਵੀਡੀਓ ਕਰ ਦਿਓ ਸ਼ੇਅਰ ਪਲੀਜ਼ ਦੱਬ ਕੇ। ਆਹ ਬੱਕਰੀ ਹੈ ਜੀ, ਸਾਢੇ ਪੰਦਰਾਂ ਹਜ਼ਾਰ ਰੁਪਏ ਲੱਗ ਗਿਆ ਤੇ।
ਬਾਈ ਜੀ ਕਰ ਦਿਓ ਵੀਡੀਓ ਸ਼ੇਅਰ।
ਨਹੀਂ ਨਹੀਂ, ਝੂਠ ਨਹੀਂ ਮਾਰਦੇ, ਸਿਆਣੇ ਬੰਦੇ ਨੇ। ਇਹਨੇ ਕਿਹੜਾ ਤੈਨੂੰ ਮਹੀਨੇ ਦੋ ਮਹੀਨੇ ਨੇ, ਪੰਦਰਾਂ
ਆਹ ਬਾਈ ਨੇ ਲੈਤੀ ਹੈ ਜੀ
ਹਾਂ, ਕਿਹਾ ਪਾਪਾ ਉਹੀ ਗੱਲ ਕਹਾਂਗੇ ਕਿਹੜੀ ਹੈਗੀ ਆ।
ਦਿਨ ਹੀ ਗਏ, ਪੰਦਰਾਂ ਦਿਨ ਹੋਇਆ। ਬੱਕਰੀ ਅਜੇ ਨਵੀਂ ਹੋਈ ਹੈ।
ਕੱਟੂ ਵਾਲੇ ਦੀ ਬੱਕਰੀ ਆ ਬਾਈਆਂ ਦੀ,
ਆ ਬੱਕਰਾ ਬੱਕਰੀ
ਹਾਂ, ਆ
ਨਵੀਂ ਹੋਈ ਵੀ ਆ।
ਸਿੱਧੀ ਹੋਈ ਹੈ,
ਬੱਕਰੇ ਦੋ ਹੋਰ ਖੜੇ ਨੇ ਮੇਰੇ ਕੋਲ ਐਡੇ ਘਰੇ।
ਨਵੀਂ ਇੱਥੇ ਹੋਈ ਹੈ।
ਹਾਂ, ਇਹ ਇੱਕ ਹੋਈ ਹੋਈ ਆ।
ਤੈਨੂੰ ਨਾਲ ਜੋ ਆ ਪੰਦਰਾਂ ਦਿਨ ਹੋ ਗਏ ਤੂੰ ਨਹੀਂ ਆਲਾ ਕਹਿੰਦੇ ਫੰਡਰੀ ਹੈ।
ਬੱਕਰੀਆਂ ਦੇ ਇਹਦੇ ਕੋਲ ਦੋ ਹੀ ਵਧੀਆ ਸੀ ਪੂਰੇ ਚੋਟੀ ਦੀਆਂ।
ਹੁਣ ਆਹ ਮੇਰੇ ਕੋਲ ਵੀ ਪੰਦਰਾਂ ਦਿਨ ਹੋ ਗਿਆ ਬੱਕਰੀ ਨਵੀਂ ਹੋਈ ਨੂੰ।
ਦੇਖ ਸਕਦੇ ਹੋ ਜੀ ਪੈਸੇ ਦਾ ਗਿਣਤੀ ਕਰ।
ਆਪਾਂ ਆਪਦੇ ਹੱਥੀਂ ਲਵਾਈ ਹੈ ਇੱਥੇ। ਦੇ ਦੇ, ਮੈਂ ਦੇ ਦਿੰਦਾ ਤੁਹਾਨੂੰ।
ਨਵੀਂ ਬੱਕਰੀ ਆ। ਕਿਹੜਾ ਪਿੰਡਾਂ ਦੇ ਆਈ ਆਪਣਾ ਵੀ?
ਗਵਾਂਢੀ ਹੈ ਮੇਰਾ।
ਗਵਾਂਢੀ ਆ, ਠੀਕ ਆ ਬਾਈ। ਲਓ ਬਈ ਗਵਾਂਢੀ ਆ ਬਾਈ,
ਦੁੱਧ ਦਾ ਕਿਲੋ ਕਾ ਹੈ,
ਕਿਸੇ ਦੇ ਯਕੀਨ ਨਾਲ ਹੀ ਆ।
ਠੀਕ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ।
ਐਵੇਂ ਆਲਾ ਕਹੀ ਜਾਵੇ, ਕਿਲੋ ਕੁ ਦੁੱਧ ਹੋਊ ਥੱਲੇ।
ਠੀਕ ਹੈ ਜੀ। ਲਓ ਜੀ ਮਿੱਤਰੋ, ਸੌਦਾ ਹੋ ਗਿਆ ਜੀ ਅੱਜ, ਦੇਖ ਸਕਦੇ ਹੋ ਇਹ ਮੰਡੀ ਧਨੌਲੇ ਦੀ ਆ।
ਉਹ ਤੇਜੂ, ਹੁਣ ਤਾਂ ਦੇਣੇ ਕਿਨੇ ਲਾਟ?
ਆਹ ਬੱਕਰੀ ਦਾ ਮੰਗਦਾ ਸੀ ਤੇਰਾਂ ਹਜ਼ਾਰ।
ਨਹੀਂ ਮਹਾ ਯਾਰ, ਨਹੀਂ ਨਹੀਂ ਦੇਣੀ ਦੀ ਨਹੀਂ ਮਹਾ ਦੇਣੀ
ਸਾਢੇ ਤੇਰਾਂ ਦੀ ਇਧਰ, ਸਾਢੇ ਤੇਰਾਂ ਦੀ ਹੈ।
ਲਓ ਬਾਈ,
ਨਹੀਂ ਦੇਣੀ ਯਾਰ।
ਉਹ ਸਾਢੇ ਤੇਰਾਂ ਦੀ ਆ ਮਰੇ।
ਦੇਖੀ ਜਾਂਦਾ ਕੀ ਬਣਦਾ ਗਾ।
ਕਿੰਨੇ ਦੀ ਪਾਉਂਦਾ ਹਾਂ ਨਾ?
ਯਾਰ ਮੇਰੀ ਗੱਲ ਸੁਣ ਯਾਰ ਤੇਜੂ,
ਮਹਾ ਪੰਦਰਾਂ ਦੀ ਦੇਣੀ ਆ ਯਾਰ।
ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ।
ਆ ਮੇਰੀ ਗੱਲ ਸੁਣ ਤੇਜੂ। ਓ ਮੇਰੀ ਗੱਲ ਸੁਣ, ਆ ਤੇਰੇ ਕੋਲ ਪੰਜ ਸੌ ਨੋਟ ਤੇਰੇ ਕੋਲ ਹੀ ਆ?
ਹਾਂ,
ਨਾ ਨਾ, ਮੋੜਦਾ ਆਪਣਾ ਓਏ।
ਲੈ ਫੜਾ ਓਏ,
ਬਾਬਾ ਆਪਾਂ ਨਹੀਂ ਦੇਖਦਾ
ਲਓ ਜੀ, ਧਨੌਲਾ ਮੰਡੀ ਆ।
ਜਿਹੜਾ ਹੈਗਾ ਤੂੰ ਹੁਣ ਬੰਦੇ ਵਾਲੀ ਗੱਲ ਕਰਨੀ ਆ
ਹਾਂ,
ਮੈਨੂੰ ਪਤਾ ਚੌਦਾਂ ਦੀ ਕਹੇਗਾ, ਹੋਰ ਕੀ ਕਹੇਗਾ ਤੂੰ?
ਫਿਰ ਤਾਂ ਕਰ ਲਾ।
ਲੈ ਦੱਸ, ਤੂੰ ਤਾਂ ਪਹਿਲਾਂ ਹੀ ਪਕਾਈ ਜਾਂਦਾ।
ਕੱਲਾ ਇਹਦਾ
ਖਬਰਾਂ ਉਹਨੇ ਕੱਲੀ
ਹਾਂ
ਲੈ
ਲਿਖਾਈ ਕਹਿਣਾ
ਪਤਾ ਹੀ ਆ
ਹਾਂ, ਲੈ ਵੀ ਤੇਜੂ ਵੜ ਗਿਆ, ਦੇਖੀ ਜਾਂਦੇ ਕੀ ਆ, ਬਾਹਲੇ ਚਿਰ ਦਾ
ਨਹੀਂ, ਖਬਰਾਂ ਉਹਨੇ ਕੱਲੀ ਲਿਖਾਈ ਕਹਿਣਾ। ਉਹ ਕੀ ਮਾਨ ਕੀ ਆਂਦੇ
ਮੈਂ
ਮਸਲਾ ਅੜਿਆ ਪਿਆ।
ਬੰਦਿਆਂ ਦਾ ਕਰਨ ਜਾਣਦਾ ਕਿ ਨਹੀਂ?
ਜਾਣਦਾ, ਮੈਂ ਕਿੱਥੇ ਰਹਿਣਾ, ਮੈਂ ਬੰਦੇ ਦਾ
ਓਏ
ਪਹਿਲਾਂ ਇਹ
ਕਿਹੜਾ
ਜੋੜੀ ਲੈ ਲਓ ਫਿਰ
ਦੱਸ,
ਵੇਚਦਾ।
ਸਾਡੇ ਵੀ ਵੀ ਇਹ ਲੈ ਲੈ ਵੀਹ ਦੀ ਜੋੜੀ ਪਾ ਦੇ।
ਉਹ ਪਹਿਲਾਂ ਇਹ ਦੱਸ, ਸਾਨੂੰ ਕੋਈ ਲਾਭ ਆ?
ਉਹ ਯਾਰ ਲਾਭ ਨਹੀਂ ਦਾ ਹੁਣ ਜਿਹਨੇ ਲਊਗਾ ਉਹ ਤਾਂ ਲਾਭ ਆ, ਮੈਂ ਵੀ ਲਾਭ ਦਾ ਮਾਰਾ ਆਇਆ, ਉਹ ਵੀ ਲਾਭ ਦਾ ਮਾਰਾ ਯਾਰ ਜਿਹੜਾ ਲਊਗਾ।
ਲੈ ਓਏ, ਲੈ ਫੜ, ਲਾਭ ਦਾ ਮਾਰਾ ਆਇਆ। ਲੈ ਗੱਲ ਸੁਣ, ਵੀਹ ਹਜ਼ਾਰ ਦੀਆਂ ਦੋਨੇ ਦੇ ਚੱਕ।
ਹਾਂ ਠੀਕ ਆ, ਵੀਹ ਹਜ਼ਾਰ ਰੁਪਏ ਲਾਤਾ ਜੀ
ਹਾਂ ਫੜਾ
ਤੇ ਹੁਣ ਇੱਧਰ ਭੱਜ ਗਿਆ ਓਏ।
ਖਾਨ ਨੇ।
ਕੀ ਗੱਲ, ਹੁਣ ਇੱਧਰ ਭੱਜ ਗਿਆ?
ਲੈ ਫੜ ਰੇ ਤੇਜੂ ਰੇ, ਮੈਂ ਤੈਨੂੰ
ਚੱਕ
ਵੀਹ ਹਜ਼ਾਰ, ਵੀਹ
ਹੱਥ ਕਰਦਾ
ਹੱਥ ਕਰ।
ਹਜ਼ਾਰ।
ਮੋੜੀ ਨਾ ਹੁਣ ਗੱਲ, ਮੈਂ ਵੇਚ ਕੇ ਹਟਣਾ ਫਿਰ ਸਾਢੇ ਚੌਦਾਂ ਦੀ ਬੱਕਰੀ।
ਹਾਂ,
ਲਓ ਵੀ ਸਾਢੇ ਚੌਦਾਂ ਹਜ਼ਾਰ।
ਉਹ ਨਹੀਂ ਦੇਣੀਆਂ ਫਿਰ।
ਹੁਣ ਤਾਂ ਯਾਰ ਕੋਈ ਉਹ ਨਹੀਂ ਹੈ।
ਹੁਣ ਸਾਢੇ ਚੌਦਾਂ ਲਾਤਾ ਯਾਰ ਉਹਨੇ ਬੰਦੇ ਨੇ, ਪ੍ਰਕਾਸ਼ ਨੇ ਯਾਰ। ਤੇਜੂ, ਉਹ ਤੇਜੂ
ਓਏ ਹੁਣ ਜ਼ਰੂਰੀ ਲੈਣੀ ਆ।
ਲੈ ਦੱਸ, ਆ ਪਾਗਲ ਕਿ ਨਹੀਂ?
ਹੋਰ
ਨਾ ਯਾਰ, ਤੇਜੂ ਆਇਆ ਨਾ ਕਰ ਯਾਰ, ਸਾਢੇ ਚੌਦਾਂ ਹਜ਼ਾਰ ਤਾਂ ਬਹੁਤ ਆ ਯਾਰ।
ਹੋਰ ਮੂੰਹ
ਹਾਂ, ਪੰਜ ਚਾਰ ਸੌ ਦਾ ਤਾਂ ਬਈ ਚੱਲ ਜਾਂਦਾ ਯਾਰ।
ਮੂੰਹੋਂ ਮੰਗੀ ਤਾਂ ਮੌਤ ਨਹੀਂ ਮਿਲਦੀ ਹੁੰਦੀ।
ਨਹੀਂ ਮਿਲਦੀ, ਨਹੀਂ ਮਿਲਦੀ। ਵੀਡੀਓ ਕਰ ਦਿਓ ਸ਼ੇਅਰ ਜੀ। YouTube channel Jatt life ਛਿਹੱਤਰ ਆਪਣਾ ਪੇਜ ਆ ਜੀ ਪੰਜਾਬੀ ਯੋਧੇ ਨੂੰ ਫੋਲੋ ਕਰ ਲਿਓ।
ਛੇ ਯਾਰ, ਐਡਾ ਕਿੱਡੀ ਬੱਕਰੀ ਹੈ।
ਤੇ ਉਹਨੇ ਚੀਜ਼ ਦੇ ਪੈਸੇ ਘੱਟ ਲਾਏ ਆ ਹੁਣ?
ਹਾਂ
ਉਹੀ ਤਾਂ ਗੱਲ ਆ, ਚੀਜ਼ ਦੇ ਪੈਸੇ।
ਨਹੀਂ, ਘੱਟ ਲਾਇਆ ਚੀਜ਼ ਦੇ ਪੈਸੇ ਹੁਣ? ਕੋਈ ਫਰਕ ਨਹੀਂ। ਦੇ- ਦੇ ਪੈਸੇ, ਦੇ ਪੈਸੇ ਲਿਆ।
ਉਹ ਨਹੀਂ ਲੈਣਾ ਪੰਦਰਾਂ
ਇੱਥੇ ਖੜ ਜਾ ਹੁਣ, ਜਾਨ ਨਾ ਕਰ।
ਤੇਜੂ ਲੈ ਲਾ ਹੁਣ ਤਾਂ ਬਹੁਤ ਆ ਯਾਰ। ਓਏ
ਘੱਟ ਨਹੀਂ ਦੇਣੀ ਬਾਈ,
ਫੜਾ ਦੇ ਪੈਸੇ ਸਾਰੇ ਪੈਸੇ ਦੇ ਤੂੰ।
ਤੇਜੂ, ਤੇਜੂ ਬਹੁਤ ਆ ਓਏ,
ਜਿੰਨੇ ਸਾਰੇ ਪੈਸੇ ਮੈਂ ਸਾਰੇ ਫੜਾਣਾ ਪਹਿਲਾਂ ਨਹੀਂ।
ਪੈਸੇ ਦਾ ਕੋਈ ਗੱਲ ਨਹੀਂ, ਬੋਲ।
ਉਹ ਬੋਲਣ ਵਾਲਾ ਮੈਂ ਵੀਡੀਓ
ਉਹ ਬਹੁਤ ਆ।
ਉਹ ਬਾਈ ਬੋਲਣਾ ਤਾਂ ਦਸ ਬੰਦੇ ਖੜੇ ਨੇ,
ਚੱਲੀ ਜਾਂਦੀ ਆ ਹੁਣ, ਰਹਿ ਕੀ ਗਿਆ?
ਹਾਂ,
ਕਿਸੇ ਦਾ ਮਾਣ ਵੀ ਕਰਿਆ ਕਰ।
ਛੱਡਿਆ ਹੈਗਾ ਹੈ ਨਾ ਗੱਲ, ਫਿਰ ਅਗਲਾ ਕਹਿੰਦਾ ਲੈਂਦੇ ਨਹੀਂ, ਲੈਂਦੇ ਨਹੀਂ,
ਨਹੀਂ ਮਹਾ ਪੰਦਰਾਂ
ਉਹ ਮਰੀ ਜਾਂਦਾ ਹੈਗਾ।
ਲੈਂਦੇ ਤੇ ਲੈਣ ਲੱਗਾ ਤਾਂ ਦਿੰਦੇ ਨਹੀਂ ਤੁਸੀਂ।
ਮਹਾਰਾਸ਼ਟਰ ਜਾ ਕੇ ਆਇਆ ਤੂੰ ਅਸੀਂ।
ਪਤਾ ਕਿਵੇਂ ਲੱਗਿਆ? ਜੇ ਵਧੀਆ ਲੱਗਿਆ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਤੇ ਸੌਦੇ ਬਹੁਤ ਹੋ ਗਏ ਜੀ ਅੱਜ, ਤੇ ਵੀਡੀਓ ਸਾਰੀ ਐਂਡ ਤੱਕ ਦੇਖਿਓ। ਅਗਲੀ ਵੀਡੀਓ ਫੇਰ ਮਿਲਾਂਗੇ, ਉਹਨਾਂ ਚ ਕਿਤੇ ਆ ਗਿਆ। ਧੰਨਵਾਦ, ਓਕੇ, ਸਤਿ ਸ੍ਰੀ ਅਕਾਲ ਜੀ। ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਕੱਲ੍ਹ ਨੂੰ ਲੌਂਗੋਵਾਲ ਵੀ ਮਿਲ ਸਕਦੇ ਹਾਂ ਜੀ, ਤੇਰਾਂ ਤਰੀਕ ਹੈ ਕੱਲ੍ਹ ਨੂੰ।